ਸਿੰਘ ਮਹਾਰਾਜ ਦੇ ਤਪ ਸਥਾਨ ਤੇ ਆਪਾਂ ਹਾਜ਼ਰੀਆਂ ਲਵਾ ਰਹੇ ਹਾਂ। ਹਰ ਐਤਵਾਰ ਨੂੰ ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਮਹਾਰਾਜ ਜੀ ਦੇ ਅੰਮ੍ਰਿਤਮਈ ਬਚਨ ਟੇਪ ਰਾਹੀਂ ਸੁਣਾਏ ਜਾਂਦੇ ਆ। ਕਵਿਤਾ ਦੀ ਹਾਜ਼ਰੀ ਲਵਾਉਣੀ ਆ। ਇੱਥੇ ਆਣ ਕੇ ਝੁਕੇ ਜੱਗ ਸਾਰਾ। ਨਾਨਕਸਰ ਦੇ ਵਿੱਚ ਕਿਉਂ ਆਣ ਕੇ ਝੁਕਦਾ ਜੱਗ ਸਾਰਾ? ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਨੇ 37 ਸਾਲ ਘੋਰ ਤਪ ਕੀਤਾ, ਬੰਦਗੀ ਕੀਤੀ, ਤਪ ਕੀਤਾ। ਗੁਰੂ ਨਾਨਕ ਪਾਤਸ਼ਾਹ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਪ੍ਰਗਟ ਕੀਤਾ। ਪੇਟੀਆਂ ਲਵਾਰੀਆਂ ਦੇ ਵਿੱਚ ਗੁਰਮੁਖ ਪਿਆਰਿਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਬੰਦ ਸੀ। ਪਾਲੀਆਂ ਤੇ ਪ੍ਰਕਾਸ਼ ਕਿਹਨੇ ਕਰਾਏ? ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਨੇ। ਤਾਂ ਆਣ ਕੇ ਜੱਗ ਸਾਰਾ ਝੂਕਦਾ, ਇੱਥੇ ਮੱਥਾ ਟੇਕਦਾ। ਸੋ ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਮਹਾਰਾਜ ਜੀ ਤੋਂ ਬਰੋਸ ਆਏ ਹੋਏ ਪੂਰਨ ਮਹਾਂਪੁਰਖ ਸੰਤ ਬਾਬਾ ਗੇਜਾ ਸਿੰਘ ਜੀ ਦੇ ਹੱਥਾਂ ਦੀ ਲਿਖੀ ਹੋਈ ਕਵਿਤਾ ਨੂੰ ਬਾਬਾ ਗੇਜਾ ਸਿੰਘ ਜੀ ਦੇ ਜਨਮ ਸਥਾਨ ਵਧਾਤਿਆਂ ਵਾਲੇ ਕਵੀਸ਼ਰੀ ਜਥੇ ਤੋਂ ਇਸ ਤਰ੍ਹਾਂ ਕਵਿਤਾ ਸਰਵਣ ਕਰੋ ਜੀ।
ਆ ਕੇ ਇਸ ਧਰਤੀ ਤੇ ਬਾਬੇ ਨੰਦ ਸਿੰਘ ਚਰਨ ਹੈ ਪਾਏ, ਲਾਏ ਜੰਗਲ ਚ ਮੰਗਲ ਜੀ, ਸੁੱਤੇ ਹੋਏ ਭਾਗ ਜਗਾਏ। ਲਾਏ ਜੰਗਲ ਚ ਮੰਗਲ ਜੀ, ਸੁੱਤੇ ਹੋਏ ਭਾਗ ਜਗਾਏ।
ਪੂਰੇ ਰਸਕ ਬਰਾਗੀ ਨੇ ਇੱਥੇ ਕੀਤੇ ਆਨ ਅਤਾਰੇ, ਇੱਥੇ ਕੀਤੇ ਆਨ ਅਤਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਓਏ ਇੱਥੇ ਕਰੀ ਬੰਦਗੀ ਜੀ ਬਾਬਿਆਂ ਵਿੱਚ ਭੋਰਿਆਂ ਦੇ ਵੜ ਕੇ, ਰਹੇ ਕਰਦੇ ਸਿਮਰਨ ਜੀ ਸਾਰੀ ਸਾਰੀ ਰਾਤ ਜੋ ਖੜ ਕੇ। ਰਹੇ ਕਰਦੇ ਸਿਮਰਨ ਜੀ ਸਾਰੀ ਸਾਰੀ ਰਾਤ ਜੋ ਖੜ ਕੇ।
ਨੀਂਦਰ ਨੂੰ ਟਾਲਣ ਲਈ ਬਨ ਬਨ ਕੇਸ ਜੋ ਲਏ ਹਲਾਰੇ। ਨੀਂਦਰ ਨੂੰ ਟਾਲਣ ਲਈ ਬਨ ਬਨ ਕੇਸ ਜੋ ਲਏ ਹਲਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਹੋ ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਕੀਤੀ ਕਠਤ ਤਪੱਸਿਆ, ਤੂੰ ਹੀ ਤੂੰ ਕਰਦਿਆਂ ਤੋਂ ਆ ਕੇ ਤੂੰ ਹਿਰਦੇ ਵਿੱਚ ਵਸਿਆ। ਤੂੰ ਹੀ ਤੂੰ ਕਰਦਿਆਂ ਤੋਂ ਆ ਕੇ ਤੂੰ ਹਿਰਦੇ ਵਿੱਚ ਵਸਿਆ।
ਗੁਰੂ ਨਾਨਕ ਰੂਪ ਹੋਏ ਹਰ ਹਰ ਜਨ ਏਕ ਨਿਆਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਇੱਥੇ ਬਾਬਾ ਨੰਦ ਸਿੰਘ ਜੀ ਆਪਣੇ ਚੋਲੇ ਨੂੰ ਬਦਲਾ ਗਏ, ਵਿੱਚ ਸੰਨ 43 ਦੇ ਜਾਣੋ ਜੋਤੀ ਜੋਤ ਸਮਾ ਗਏ। ਵਿੱਚ ਸੰਨ 43 ਦੇ ਜਾਣੋ ਜੋਤੀ ਜੋਤ ਸਮਾ ਗਏ।
ਭਾਦੋਂ 13 barsi ਨੂੰ ਜਿਨ੍ਹਾਂ ਦੇ ਲੱਗਣ ਦੀਵਾਨ ਜੋ ਭਾਰੇ। 13 ਭਾਦੋਂ barsi ਨੂੰ ਜਿਨ੍ਹਾਂ ਦੇ ਲੱਗਣ ਦੀਵਾਨ ਜੋ ਭਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਉਹ ਵਿੱਚ ਝੋਰੜਾ ਨਗਰ ਦੇ, ਵਿੱਚ ਝੋਰੜਾ ਨਗਰ ਦੇ ਮਾਲਕ ਮੇਰਾ ਜਾਣੋ ਆਇਆ। ਧੰਨ ਪਿਆਰੇ baba ji ਈਸ਼ਰ ਸਿੰਘ ਜੀ ਨਾਮ ਧਰਾਇਆ। ਧੰਨ ਪਿਆਰੇ baba ji ਈਸ਼ਰ ਸਿੰਘ ਜੀ ਨਾਮ ਧਰਾਇਆ।
ਮੇਰੇ ਚੋਜੀ ਮਾਲਕ ਨੇ ਜੱਗ ਚੋਂ ਚੋਜ ਕੀਤੇ ਨਿਆਰੇ, ਜੱਗ ਚੋਂ ਚੋਜ ਕੀਤੇ ਨਿਆਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਹੁਣ ਨੰਦ ਸਿੰਘ ਜੋ ਬਾਬਿਆਂ ਦੀ ਸੇਵਾ ਕਰਕੇ ਦਾਤ ਸੀ ਪਾਈ, ਹੋਏ ਪ੍ਰਗਟ ਬਾਬਾ ਜੀ ਇੱਥੇ ਸੱਚ ਦੀ ਜੋਤ ਜਗਾਈ। ਹੋਏ ਪ੍ਰਗਟ ਬਾਬਾ ਜੀ ਇੱਥੇ ਸੱਚ ਦੀ ਜੋਤ ਜਗਾਈ।
ਚੜੇ ਸੱਚ ਦੇ ਸੂਰਜ ਤੋਂ ਕਿਧਰੇ ਖਿਸਕ ਗਏ ਜੋ ਤਾਰੇ। ਚੜੇ ਸੱਚ ਦੇ ਸੂਰਜ ਤੋਂ ਕਿਧਰੇ ਖਿਸਕ ਗਏ ਜੋ ਤਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਉਹ ਸੱਚਖੰਡ ਦੀ ਰਚਨਾ ਜੋ ਇਹ ਬਾਬਾ ਜੀ ਨੇ ਰਚਾਈ, ਮਨ ਮੋਹਣੀ ਸੋਹਣੀ ਜੀ ਠਾਠ ਹੈ ਬਾਬਾ ਜੀ ਨੇ ਪਾਈ। ਮਨ ਮੋਹਣੀ ਸੋਹਣੀ ਜੀ ਠਾਠ ਹੈ ਬਾਬਾ ਜੀ ਨੇ ਪਾਈ।
ਬਣੇ ਮੰਦਰ ਬਾਬਿਆਂ ਦੇ, ਪੈਂਦੇ ਸੀਸਾਂ ਦੇ ਚਮਕਾਰੇ। ਬਣੇ ਮੰਦਰ ਬਾਬਿਆਂ ਦੇ, ਪੈਂਦੇ ਸੀਸਾਂ ਦੇ ਚਮਕਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਉਹ ਇੱਥੋਂ ਸਿਮਰਨ ਮਿਲਦਾ ਹੈ, ਇੱਥੋਂ ਸਿਮਰਨ ਮਿਲਦਾ ਹੈ। ਬਾਬੇ ਨਾਨਕ ਦੀ ਹੱਟ ਖੁੱਲੀ, ਖਰੀਦਦਾਰ ਗੁਰਮੁਖਾਂ ਨੂੰ ਨਾਮ ਦੀ ਦਾਤ ਮਿਲੇ ਅਣਮੁੱਲੀ। ਖਰੀਦਦਾਰ ਗੁਰਮੁਖਾਂ ਨੂੰ ਨਾਮ ਦੀ ਦਾਤ ਮਿਲੇ ਅਣਮੁੱਲੀ।
ਠੱਗ ਚੋਰ ਡਾਕੂਆਂ ਨੇ ਇੱਥੇ ਆਪਣੇ ਜਨਮ ਸੁਧਾਰੇ। ਠੱਗ ਚੋਰ ਡਾਕੂਆਂ ਨੇ ਆਪਣੇ ਇੱਥੇ ਜਨਮ ਸੁਧਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਉਹ ਕਲਗੀ ਧਰ ਦੇ ਅੰਮ੍ਰਿਤ ਨੂੰ, ਕਲਗੀ ਧਰ ਦੇ ਅੰਮ੍ਰਿਤ ਨੂੰ, ਇੱਥੇ ਜਾਂਦਾ ਹੈ ਪ੍ਰਚਾਰਿਆ। ਇੱਥੇ ਜੀਵਨ ਮਿਲਦਾ ਹੈ ਸੋਹਣਾ ਜਾਂਦਾ ਜਨਮ ਸੁਧਾਰਿਆ। ਇੱਥੇ ਜੀਵਨ ਮਿਲਦਾ ਹੈ ਸੋਹਣਾ ਜਾਂਦਾ ਜਨਮ ਸੁਧਾਰਿਆ।
ਹਰ ਪੁੰਨਿਆ barsi ਤੇ ਅੰਮ੍ਰਿਤ ਛਕਾਉਂਦੇ ਪੰਜ ਪਿਆਰੇ। ਹਰ ਪੁੰਨਿਆ barsi ਤੇ ਅੰਮ੍ਰਿਤ ਛਕਾਉਂਦੇ ਪੰਜ ਪਿਆਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਉਹ ਗੇਜਾ ਸਿੰਘ ਦਾਸ ਕਵੀ, ਗੇਜਾ ਸਿੰਘ ਦਾਸ ਕਵੀ, ਬੇੜਾ ਸੱਚ ਧਰਮ ਦਾ ਬੰਨਿਆ। ਇੱਥੇ ਗੁਰੂ ਗ੍ਰੰਥ ਨੂੰ ਜੀ ਪ੍ਰਗਟ ਕਰਕੇ ਜਾਂਦਾ ਮੰਨਿਆ। ਇੱਥੇ ਗੁਰੂ ਗ੍ਰੰਥ ਨੂੰ ਜੀ ਪ੍ਰਗਟ ਕਰਕੇ ਜਾਂਦਾ ਮੰਨਿਆ।
ਇੱਥੇ ਅਮਲ ਲਿਆਉਂਦੇ ਹੈ ਕਲਗੀ ਧਰ ਜੋ ਬਚਨ ਅਚਾਰੇ, ਕਲਗੀ ਧਰ ਜੋ ਬਚਨ ਅਚਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਦੀ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਵਾਹਿਗੁਰੂ।